ਉਹ ਬੋਲੀਏ।
ਲੈ।
ਆ ਗਿਆ ਈ ਮੰਮੀ, ਵੇਖ ਲਾ ਲਾਣ ਪੀ ਕੇ।
ਵੇ ਆਹ ਕੀ ਲੱਛਣ ਕਰਨ ਡਿਆ ਹੈ?
ਆਪਣੇ ਮੈਂ ਘਰ ਪੀਤੀ। ਤੂੰ ਕਾ ਤੂੰ ਕੌਣ ਹੁੰਦੀ ਮਾਤਾ ਮੈਨੂੰ ਕੋ ਕਹਿਣ ਵਾਲੀ?
ਅੱਛਾ ਅੱਛਾ, ਤੈਨੂੰ ਹੁਣ ਇਹ ਵੀ ਦਿਲੋਂ ਹਟ ਗਿਆ ਵੀ ਮੈਂ ਕੌਣ ਹੁੰਦੀ ਆਖਣ ਵਾਲੀ ਤੈਨੂੰ, ਹਨਾ?
ਹੈਂ?
ਤੇਰੀ ਅੱਖਾਂ ਗਾੜੀ ਪੱਟੀ ਪੱਟੀ ਗਈ ਆ।
ਉੱਠ ਇਥੋਂ, ਮੇਰਾ ਘਰ ਵਾ ਇਹ।
ਕਿਉਂ ਮੈਂ ਕੋਡਾ? ਅੱਛਾ, ਤੇਰਾ ਘਰ ਵਾ, ਬਹੁਤ ਤੂੰ ਘਰ ਵਾਲਾ, ਤੈਨੂੰ ਦਿਸਣ ਡਿਆ ਵੀ ਮੇਰਾ ਘਰ ਵਾ।
ਚੱਲ ਚੱਲ।
ਰੁਪਏ ਇੱਥੇ ਮੂੰਹ ਬੰਦ ਕਰ ਲਾ, ਉਹ ਨਾ ਹੋਵੇ ਇੱਥੇ ਜ਼ਿਆਦਾ ਕਲੇਸ਼ ਪੈ ਜੇ ਹੁਣ। ਕਿੱਦਾਂ ਅੱਖਾਂ ਬੰਦ ਹੋਈਆਂ?
ਚੁੱਪ ਕਰ।
ਜੇ ਤੁਹਾਡੇ ਘਰੋਂ ਪੀਂਦੇ ਆ ਨਾ, ਏਦਾਂ ਕਰ ਡਰਮ ਚ ਪਾ ਕੇ ਤੇ ਆਪ ਹੀ ਡੁਬਕੀ ਲਾ ਲਾ ਵਿੱਚ, ਪੱਕਾ ਬੈਠਾ ਰਹਿ।
ਓਏ ਮੂੰਹ ਬੰਦ ਕਰ, ਬਕਵਾਸ ਬੰਦ ਬਸ। ਮਾਤਾ ਚੱਲ ਚੱਲ ਉੱਠ।
ਲੈ ਆ ਵੇਖ ਲਾ ਭੈਣ ਜੀ ਇਹਦੇ ਲੱਛਣ, ਕਿੰਨੇ ਕੁ ਪੋਚੇ ਪਾਏਗੀ ਇਹਦੇ।
ਤੂੰ ਸ਼ਰਾਬ ਪੀ ਕੇ ਆ ਗਿਆ?
ਨਹੀਂ, ਹੋਰ ਕੁਛ ਪੀਤਾ ਜਾ।
ਮੈਂ ਆਖਾਂ ਉਧਰ ਗੁਆਂਢੀਆਂ ਦੇ ਰਹਿ ਰੌਲਾ ਪਾਉਣ।
ਹਾਂ, ਖਲੋਤਾ ਜਾਣ ਨਹੀਂ ਡਿਆ।
ਆ ਚਾਚੀ, ਇਹ ਮੇਰੀ ਭੈਣ ਦੀ ਬੇਇੱਜ਼ਤੀ ਕਰਦੀ ਆ, ਮੈਂ ਹੁਣ ਇਹਦੀ ਮਾਂ ਦੀ ਬੇਇੱਜ਼ਤੀ ਕਰਨੀ ਆ।
ਐਵੇਂ
ਓਏ ਤੈਨੂੰ ਸ਼ਰਮ ਆਉਂਦੀ ਕਿ ਨਹੀਂ ਕੁਛ ਤੈਨੂੰ? ਕੀ
ਲੈ,
ਆ ਵੇਖ ਲਾ ਭਾਜੀ,
ਡਿਆ ਗੱਲਾਂ ਕਰਨ ਤੂੰ?
ਆ ਤੇ ਮੇਰੀ ਭੈਣ ਨੂੰ ਕ- ਵੱਧ ਘੱਟ ਗੱਲਾਂ ਕਰਦੀਆਂ।
ਕੀ ਉਹਨੇ ਆਖਿਆ ਵੱਧ ਘੱਟ?
ਇਹ ਇਹ ਕੌਣ ਹੁੰਦੀ ਕਹਿਣ ਵਾਲੀ ਮੈਂ ਸੂਟ ਨਹੀਂ ਲੈ ਕੇ ਦੇਣਾ?
ਉਹ ਨਹੀਂ ਕਹਿੰਦੀ, ਜਿੱਦਾਂ ਦੇ ਮਰਜ਼ੀ ਲੈ ਦੇ ਜਾ।
ਮੈਂ ਕੁਛ ਨਹੀਂ ਕਿਹਾ, ਮੈਂ ਸੂਟਾਂ ਥੱਲੇ ਕੁਛ ਨਹੀਂ ਕਿਹਾ ਨਾ। ਨਿੱਕੀ ਜੀ ਗੱਲ ਪਿੱਛੇ ਸ਼ਰਾਬ ਡੱਪ ਕੇ ਆ ਗਿਆ ਵਾ। ਉਹ ਥੋੜੀ ਬਹੁਤੀ ਵਿਚਾਰ ਕਰ, ਆ ਵੇਖ ਲੈ ਆਪਣੇ ਭਤੀਏ ਦਾ ਹਾਲ।
ਵੇਖ ਲਾ ਚਾਚਾ ਜਿੱਦਾਂ ਬਕਵਾਸ ਕਰਦੀ ਹੁਣ।
ਚੱਲ ਤੂੰ ਪਰਮਾਨ ਨਾ ਬਹਿ, ਚੱਲ ਲੰਮਾ ਪੈ ਅੰਦਰ ਜਾ,
ਆ ਵੇਖ ਲਾ ਭੈਣ ਜੀ, ਇਹਨੂੰ ਮਾਂ ਵੀ ਦਿਖੜੀ, ਚਾਚੀ ਵੀ ਦਿਸਣੀ, ਭੈਣ ਵੀ ਦਿਸਣੀ, ਅਸੀਂ ਨਹੀਂ ਦੇਖਦੀਆਂ ਇਹਨੂੰ ਹੁਣ। ਫੇਰ ਤੁਸੀਂ ਕਹਿਣਾ ਤੁਹਾਡੇ ਚ ਕਸੂਰ ਵਾ।
ਮਾਤਾ ਚੁੱਪ, ਸਾਰੇ ਪੁਆੜੇ ਤੇਰੇ, ਤੇਰੇ ਪੁਆੜੇ ਸਾਰੇ।
ਐਵੇਂ ਉਹਦੇ ਪੁਆੜੇ ਕਾਹਦੇ, ਉਹਦੇ ਵਿਚਾਰੀ ਮਿਲਣ ਗਿਲਣ ਆਈ ਆ, ਉਹ ਤੈਨੂੰ ਕੀ ਆਂਦੀ ਆ?
ਉੱਥੇ ਲੰਮਾ ਪੈ ਅੰਦਰ।
ਸ਼ਦਾ ਨਹੀਂ ਕੁੱਟੀ ਦਾ ਹੁੰਦਾ ਬੈਠਿਆ ਖਲੋਤਿਆਂ, ਬੁਰੇ ਲੱਗੀਦਾ ਵਾ।
ਭੂਆ ਇਹਨੂੰ ਇਹਨੂੰ ਫੜ ਕੇ ਤੇ ਅੰਦਰ ਲੰਮਾ ਪਾ ਦੇ, ਨਹੀਂ ਤੇ ਮੈਂ ਇਹਦੀ ਬਸ ਹੁਣ ਫਿਰ।
ਚੱਲ ਚੱਲ ਪੈ ਲੰਮਾ।
ਇਹਨੂੰ ਚਾਚੀ ਕਿਹਾ ਆਪਣੇ ਘਰ ਜਾ।
ਇੱਧਰ ਪੈਣਾ ਕਿ ਇੱਧਰ ਪੈਣਾ? ਮੈਨੂੰ ਇੰਨਾ ਦੱਸ ਦੇ ਕਿੱਧਰ ਪੈਣਾ ਲੰਮਾ। ਚੱਲ ਇੱਧਰ ਚੱਲ, ਗਰਕ ਜਾਣਿਆ ਤੂੰ ਜਲੂਸ ਕੱਢਦਾ
ਆ ਵੇਖ ਲਾ,
ਕਰਦਾ ਕੀ ਆਏ?
ਫਿਰਦਾ।
ਮੈਂ ਤਾਂ ਨਾ ਹੀ ਆਉਂਦੀ, ਮੈਂ ਤਾਂ ਭਾਜੀ ਆਈ ਹਾਂ, ਚੱਲ ਕੁੜੀ ਕੋਲ ਦਿਹਾੜੀ ਡੰਗ ਹੋ ਕੇ ਆਉਣੀ ਆ, ਤੇ ਉਹ
ਮੈਂ
ਚੱਲ ਫਿਰ ਕੀ ਆ ਗਿਆ, ਆਪਣੀ ਧੀ ਕੋ ਆਏ ਆ ਤੁਸੀਂ, ਬਗਾਨੇ ਥਾਂ ਆਏ
ਗੱਲ ਪਵਾੜਾ।
ਮੰਮੀ ਤੂੰ ਕਿਉਂ ਨਾ ਆਉਂਦੀ?
ਆ।
ਆ ਤੇਰਾ ਘਰ ਵਾ, ਇਹੋ ਜਿਹੀਆਂ ਗੱਲਾਂ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਪੁੱਤ ਮੇਰੇ ਆਈ ਦਾ ਕੀ ਫਾਇਦਾ, ਵੇਖ ਕਿੱਦਾਂ ਬੇਇੱਜ਼ਤੀ ਕਰਨ ਡਿਆ ਮੇਰੀ। ਗੱਲੀ ਬਾਤੀ ਜਦੋਂ ਬੰਦਾ ਕਹਿ ਦੇ ਵੀ ਘਰੋਂ ਚੱਲ ਜਾ ਤੇ ਪੱਲੇ ਕੀ ਬੰਦੇ ਦੇ ਰਹਿੰਦਾ ਵਾ? ਲੱਖ ਲਾਹਨਤ ਜੇ ਮੇਰੇ ਆਉਣ ਦੇ। ਮੈਂ ਤਾਂ ਆਪਣੇ ਘਰ ਹੀ ਚੰਗੀ ਆ, ਭਾਵੇਂ ਮਾੜੀ ਤੇ ਭਾਵੇਂ ਚੰਗੀ।
ਚੱਲ
ਮੇਰੇ ਪੁੱਤ ਨੇ ਤਾਂ ਕਦੀ ਵੀ ਨਹੀਂ ਏਦਾਂ ਕਿਹਾ ਮੈਨੂੰ ਜਿੱਦਾਂ ਦਾ ਇਹ ਕਹਿਣ ਡਿਆ ਵਾ।
ਕੋਈ ਨੀ ਭਾਬੀ, ਜੇ ਤੂੰ ਆ ਗਈ ਆ ਤੇ ਕੋਈ ਓਪਰੇ ਥਾਂ ਨਹੀਂ ਆਈ, ਆਪਣੀ ਧੀ ਕੋ ਆਈ ਆ, ਨਨਾਣ ਕੋ ਆਈ ਆ। ਐਦਾਂ ਨਾ ਗੁੱਸਾ ਕਰ ਤੇ ਕੋਈ ਗੱਲ ਨਹੀਂ, ਆ ਮੇਰੇ ਕੋਲ ਚੱਲੀਏ, ਆ ਸਾਡੇ ਘਰ।
ਭੂਆ ਦਲਾਸਾ ਤੇ ਮੈਂ ਆਪਣੀ ਮਾਂ ਨੂੰ ਦੇਈ ਜਾਨੀ ਆ, ਪਰ ਮੇਰੀ ਮਾਂ ਦੀ ਬੇਇੱਜ਼ਤੀ ਤੇ ਬੜੀ ਕੀਤੀ ਆ, ਤੁਹਾਡੇ ਸਾਹਮਣੇ ਕੀਤੀ ਆ ਨਾ। ਕੋਈ ਜਵਾਈ ਏਦਾਂ ਸੱਸ ਆਪਣੀ ਦੀ ਬੇਇੱਜ਼ਤੀ ਨਹੀਂ ਕਰਦਾ। ਤੇ ਕਿੱਡੀ ਮਾੜੀ ਗੱਲ ਜੇ ਮੇਰੀ ਮਾਂ ਆਈ ਗਈ ਆ ਚਾਰ ਦਿਨ, ਤੇ ਇਹਦਾ ਫਰਜ਼ ਬਣਦਾ ਇਹੋ ਜਿਹੀ ਗੱਲ ਕਰਨ ਦਾ।
ਭਾਬੀ ਇਹਨਾਂ ਤੇ ਫੇਰ ਇੱਕੋ ਮਿੱਕੋ ਹੋ ਜਾਣਾ ਵਾ, ਨਾ ਚੁੱਕਣਾ ਦੇ ਦੇ ਕੇ ਮਾਂ ਨੂੰ ਗੁੱਸਾ ਚੜਾ।
ਮੈਂ ਕੋਈ ਇੱਕੋ ਮਿੱਕੋ ਨਹੀਂ ਹੋਣਾ। ਐ ਐਰਕਾ ਮੈਂ ਮੁੱਲ ਪਾ ਕੇ ਦੱਸਣਾ ਵਾ ਜੋ ਇਹਨੇ ਮੇਰੇ ਨਾਲ ਕਰਤੂਤ ਐਰਕਾ ਕੀਤੀ ਆ, ਤੇ ਮਗਰੋਂ ਤੋੜੀ ਲਾਹਣ ਟੱਪ ਕੇ ਵੀ ਆਪ ਸੱਚਾ ਹੋ ਗਿਆ ਵਾ ਇਹ।
ਭੈਣ ਜੀ, ਓਦਾਂ ਭਾਵੇਂ ਜਿੱਦਾਂ ਮਰਜ਼ੀ ਆ ਨਾ, ਮੇਰੇ ਬੱਚਿਆਂ ਨੇ ਕਦੀ ਨਹੀਂ ਇਹਦੇ ਵਾਂਗੂ ਅਵਾ ਤਵਾ ਬੋਲੀ। ਮੇਰੇ ਬੱਚੇ ਫੇਰ ਵੀ ਮੇਰੀ ਇੱਜ਼ਤ ਇੰਨੀ ਕਰਦੇ, ਕੋਈ ਗੱਲ ਕਰਨ ਵਾਲੀ ਨੀ ਗੀ। ਇਹਦੇ ਵਰਗੇ ਨੀ ਗੇ, ਇੰਨੀ ਜ਼ਬਾਨ ਕੱਢਦਾ, ਕੋਈ ਗੱਲ ਕਰਨ ਵਾਲੀ ਨੀ ਗੀ।
ਭਾਬੀ ਮੇਰੀ ਗੱਲ ਸੁਣ, ਗੁੱਸਾ ਨਾ ਕਰੀ। ਨਾ ਮੈਂ ਬਲਜੀਤ ਵੱਲੋਂ ਮਾੜੀ ਚੰਗੀ ਕਹਿੰਦੀ, ਨਾ ਮੈਂ ਤੇਰੇ ਵੱਲੋਂ ਕਹਿੰਦੀ ਆ, ਤੇ ਪ੍ਰਾਹੁਣਾ ਵੀ ਕੋਈ ਓਪਰਾ ਨਹੀਂਗਾ। ਮੈਂ ਤੈਨੂੰ ਕਹਿੰਦੀ ਆ ਵੀ ਤੂੰ ਆਪਣੇ ਘਰ ਨੂੰ ਚਲ ਜਾ ਤੇ ਜਾਂ ਮੇਰੇ ਕੋ ਆ ਜਾ।
ਕਿਉਂ ਭੂਆ, ਕਿਉਂ ਤੇਰੇ ਕੋਲ ਚਲ ਜੇ ਤੇ ਕਿਉਂ ਆਪਣੇ ਘਰ ਚਲ ਜੇ? ਉਹਦੀ ਧੀ ਬੈਠੀ ਆ, ਮੈਂ ਰੱਖੂੰਗੀ ਆਪਣੀ ਮਾਂ ਨੂੰ ਭਾਵੇਂ ਦਾਦ।
ਪਤਾ ਕੀ ਆ, ਰੌਲਾ ਨਹੀਂ ਪਾਈਦਾ, ਉੱਠੂਗਾ ਫੇਰ ਬੋਲੂਗਾ, ਮੇਲਾ ਲੱਗੂ, ਲੋਕੀ ਕੀ ਆਖਣਗੇ।
ਕੋਈ ਗੱਲ ਨੀ ਭੂਆ, ਉੱਠ ਲੈਂਦੇ, ਜੇ ਮੇਲਾ ਲੱਗ ਜੂਗਾ ਨਾ। ਹੁਣ ਮੈਂ ਮੇਲਾ ਲਾਉਣਾ ਜਾਣਦੀ ਆ, ਇਹਨੂੰ ਮੈਂ ਚੰਗੀ ਤਰ੍ਹਾਂ ਦੱਸੂ ਪਤਾ ਫਿਰ ਵੀ ਕਿਸ ਤਰ੍ਹਾਂ ਵੱਧ ਘੱਟ ਕਰੀਦੀ ਕਿਸੇ ਨਾਲ।
ਬਲਜੀਤ, ਸੋਚੀਦਾ ਵਾ ਪੁੱਤ ਕੋ ਥੋੜਾ, ਲੋਕੀ ਆਂਢ ਗੁਆਂਢ ਆਖਣਗੇ ਸਾਸੇ ਆਈ ਇੰਨੇ ਲੜਾਏ ਆ। ਫੇਰ ਦੱਸ ਕੀ ਕਰੇਂਗੀ?
ਲੈ। ਲੈ ਭਾਜੀ, ਤੁਸੀਂ ਵੀ ਬੁਰਿਆਈ ਮੈਨੂੰ ਦੇਤੀ।
ਬਰਿਆਈ ਦੀ ਨਹੀਂ ਅਸੀਂ ਗੱਲ ਕਰਨੇ ਅਸੀਂ ਤੈਨੂੰ ਆ- ਅਸੀਂ ਤੁਹਾਨੂੰ ਇਹ ਗੱਲ ਤਾਂ ਕਹਿੰਦੇ ਆ, ਐਵੇਂ ਉੱਠੂਗਾ ਮੁੜ ਕੇ ਫੇਰ ਆਵਾ ਤਵਾ ਬੋਲਣ ਵਾਲੀ ਗੱਲ ਹੋਊਗੀ ਕਿ ਆਵਾ
ਨਾਲੇ ਜੇ ਅੱਗੋਂ ਪਿੱਛੋਂ ਇੰਨਾ ਲੜਦੇ ਆ।
ਵੇਖੋ ਫੁੱਫੜ ਜੀ, ਤੁਸੀਂ ਵੀ ਉਹ ਗੱਲ ਕੀਤੀ ਤੇ ਭੂਆ ਨੇ ਵੀ ਉਹ ਕੀਤੀ ਜਿਹੜੀ ਰਘਬੀਰ ਕਰ ਗਿਆ ਵਾ, ਅਸੀਂ ਆਪਣੇ ਘਰ ਚਲ ਜਾ।
ਤਵਾ ਬੋਲੂ, ਅਸੀਂ ਇੱਥੇ ਹੈਗੇ ਆ ਨਾ।
ਅਸੀਂ ਤੇ ਲੜਾਈ ਬਾਹੂ ਮੁਕਾਉਣ ਦਾ ਕਰਕੇ ਆਨੇ, ਹੋਰ ਸਾਨੂੰ ਵਾਧੂ ਨਹੀਂ ਕਿ ਮੇਰੀ ਵੱਲ ਤੂੰ ਆ ਜਾ ਭਾਬੀ, ਚੱਲ ਤੁਰ ਮੇਰੇ ਕੋਲ ਰਹੋ ਮਹੀਨਾ ਭਾਵੇਂ।
ਭੈਣ ਜੀ, ਮੈਂ ਕਿਹੜਾ ਇੱਥੇ ਸਦਾ ਬੈਠੀ ਰਹਿਣਾ ਵਾ? ਓਦਾਂ ਹੀ ਮੇਰਾ ਦਿਲ ਜਿਹਾ ਉਸੜਿਆ ਤੇ ਮੈਂ ਕਿਹਾ ਚੱਲ ਦੋ ਦਿਨ ਕੁੜੀ ਕੋਲ ਰਹਿ ਆਉਂਦੀ ਆ।
ਤੇ ਕੋਈ ਨਹੀਂ, ਫੇਰ ਕੀ ਆ।
ਤੇ ਮੈਨੂੰ ਕੀ ਪਤਾ ਸੀ ਵੀ ਇਹਨਾਂ ਨੇ ਇੰਨਾ ਕੰਜਰਖਾਨਾ ਪਾਲਣਾ। ਮੈਂ ਨਾ ਹੀ ਆਉਂਦੀ, ਮੈਂ ਦੋ ਦਿਨ ਪੇਕੇ ਆਪਣੇ ਚਲ ਜਾਂਦੀ।
ਵੇ ਭੂਆ, ਧੀਆਂ ਦੇ ਕੇ ਤੇ ਫੇਰ ਹੀ ਪੁੱਤ ਬਣਾਈ ਦੇ, ਪਰ ਇਹ ਤੇ ਪੁੱਤ ਬਣਿਆ ਨਾ। ਤੇ ਕੋਈ ਗੱਲ ਨੀ, ਮੈਂ ਆਪਣੀ ਮਾਂ ਨੂੰ ਪੁੱਤ ਬਣ ਕੇ ਵਿਖਾਊਂਗੀ। ਮੇਰੀ ਮਾਂ ਰਹੂ ਇੱਥੇ, ਭਾਵੇਂ ਰਵੇ ਮਹੀਨਾ ਤੇ ਭਾਵੇਂ ਰਵੇ ਸਾਲ, ਮੈਂ ਆਪਣੀ ਮਾਂ ਨੂੰ ਰੱਖੂੰਗੀ। ਇੰਨੇ ਮੇ- ਇੰਨੀ ਮੇਰੇ ਚ ਜੁਰਤ ਹੈਗੀ, ਮੈਂ ਵੀ ਘਰ ਦੀ ਪੂਰੀ ਮਾਲਕ ਵਾਂ।
ਪੁੱਤ ਰਹਿਣ ਨੂੰ ਸੱਤ ਵਾਰੀ ਰਵੇ, ਸਾਨੂੰ ਕਿਹੜੀ ਦੁੱਪਰਿਆਰੀ ਆ, ਪਰ ਅਸੀਂ ਆਨੇ ਆ ਵੀ ਲੜਾਈ ਨਾ ਪਵੇ।
ਨਹੀਂ ਪੈਂਦੀ ਲੜਾਈ।
ਹੁਣ ਉਹ ਕੁੜੀ ਵਿਚਾਰੀ ਉਧਰ ਤਾਇਆਂ ਚਾਚਿਆਂ ਦੇ ਘਰ ਗਈ ਆ, ਉਹ ਆਊਗੀ ਫੇਰ ਉੱਠੂਗਾ ਸ਼ਰਾਬ ਪੀ ਕੇ ਰੌਲਾ ਪਊਗਾ, ਤੇ ਉਹਦੇ ਆਉਣ ਦਾ ਵੀ ਕੀ ਮੁੱਲ ਵਾ ਫਿਰ ਅਮਨੀਤ ਦੇ।
ਕਿੱਧਰ ਤਿਆਰ ਹੋਈ ਆ?
ਤਿਆਰ ਹੋਈ ਆ, ਮੈਂ ਕਿਹਾ ਦੀਦੀ ਕੋ ਜਾ ਕੇ ਆਉਨੇ ਆ।
ਅੱਜ ਕਿਦਾਂ ਦੀਦੀ ਇੱਥੇ ਆ ਗਈ?
ਬਸ ਏਦਾਂ ਹੀ ਆ ਹੀ ਗਏ ਕਿ। ਚਲੋ ਉੱਠੋ, ਨਹਾਓਗਾ, ਤਿਆਰ ਹੋਵੋ ਫਿਰ।
ਅੱਗੇ ਜਦੋਂ ਇੱਥੇ ਆਉਂਦੀ ਉਦੋਂ ਇੱਥੇ ਤੇ ਵੇਖ ਨਹੀਂ ਵਿਖਾਉਂਦੀ ਉਹਨੂੰ।
ਮੈਂ ਨਾਲੇ ਮੰਮੀ ਨੂੰ ਵੇਖ ਆਉਨੇ ਆ, ਜੇ ਉੱਥੇ ਹੋਏ ਤੇ ਲੈ ਆਈਏ ਘਰ।
ਮੰਮੀ ਹੈ ਨਹੀਂ ਉੱਥੇ।
ਕਿਉਂ, ਕਿੱਥੇ ਗਏ ਆ?
ਜਿਹੜਾ ਕਿੱਥੇ ਗਈ ਹੈ? ਤੂੰ ਹੀ ਕੱਢੀ ਘਰੋਂ।
ਮੈਂ ਕੱਢੀ ਆ?
ਤੇ ਹੋਰ, ਤੇ ਜੇ ਮੇਰੀ ਮਾਂ ਨੂੰ ਕੋ ਹੋ ਗਿਆ ਨਾ, ਮੈਂ ਤੇਰੇ ਹੱਡਾਂ ਚੋਂ ਕੱਢਣੀ ਆ।
ਉਹ ਤੇ ਮੇਰਾ ਵੀ ਨੀ ਨਾ ਜੀ ਲੱਗਣ ਡਿਆ। ਚਲੋ ਫਿਰ ਉੱਠੋ ਤੇ ਫਿਰ ਦੀਦੀ ਕੋਲ ਜਾ ਕੇ ਆਉਨੇ ਆ।
ਤੇ ਮਾਂ ਕੋ ਉੱਥੇ ਦੀਦੀ ਕੋ ਠਾਣਾ ਵਾ।
ਤੇ ਜੇ ਫਿਰ ਦੀਦੀ ਕੋਲ ਨਾ ਹੋਊਗੀ ਫਿਰ ਨਾਨਕੇ ਚਲ ਜਾਂਗੇ।
ਤੇ ਜੇ ਉਹਦੇ ਕੋ ਗਈ ਹੁੰਦੀ ਮੈਨੂੰ ਫੋਨ ਨਾ ਕਰਦੀ।
ਫੋਨ ਤੇ ਮੈਨੂੰ ਪਤਾ ਆ ਹੀ ਗਿਆ ਹੋਣਾ ਵਾ। ਉਹ ਵੀ ਅੰਦਰ ਫੋਨ ਆਉਣ ਡਿਆ।
ਤੇ ਕਿਹਦਾ ਫੋਨ ਆਉਂਦਾ?
ਤੁਹਾਡੇ ਫੋਨ ਤੇ ਆਉਣ ਡਿਆ, ਤੁਹਾਨੂੰ ਪਤਾ ਹੋਊਗਾ ਫਿਰ।
ਮੈਨੂੰ ਨਹੀਂ ਪਤਾ ਕਿੱਥੇ ਗਈ ਆ ਤੇ ਨਾ ਭੈਣ ਕੋ ਹੈ ਹੀ ਉਹ, ਸਿੱਧੀ ਗੱਲ ਵਾ।
ਚੱਲ ਕੋਈ ਨੀ, ਫਿਰ ਲੱਭਣਾ ਹੀ ਨਹੀਂ ਆ। ਜੇ ਨਾ ਪਤਾ ਹੋਵੇ ਨਾ ਤੁਹਾਨੂੰ ਵੀ ਕਿੱਥੇ ਆ ਤੇ ਫਿਰ ਏਡੇ ਰਮਾਨ ਨਾਲ ਨੀ ਬੈਗ ਸੰਤਰੇ ਖਾਦੇ ਜਾਂਦੇ।
ਮੈਂ ਤਾਂ ਨਾਨਕੇ ਫੋਨ ਕੀਤਾ, ਉੱਥੇ ਵੀ ਹੈਨੀ ਆ, ਦੀਦੀ ਕੋ ਵੀ ਹੈਨੀ ਆ।
ਚੱਲ ਫਿਰ ਕੋਈ ਨੀ, ਲਾਗੇ ਛਾਗੇ ਵਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਵੇਖ ਆਵਾਂਗੇ, ਸਾਰੇ ਥਾਈਂ ਵੇਖ ਆਵਾਂਗੇ। ਉੱਠੋ ਤੇ ਸਹੀ, ਤਿਆਰ ਤੇ ਹੋਵੋ।
ਮੈਂ ਨਹੀਂ ਜਾਣਾ, ਜਾਂ ਤੂੰ ਚੱਲ ਜਾ।
ਮੈਂ ਫਿਰ ਚੱਲ ਚੱਲੀ ਆ ਚਾਚੇ ਕੀ ਸਕੂਟਰੀ ਮੰਗ ਕੇ।
ਹਾਂ ਮੰਗ ਲਾ।
ਆਹੋ ਮੰਗ ਲੈਨੀ ਆ।
ਚਾਚੇ ਘਰ ਵੀ ਦੱਸਿਆ ਕਿ ਮਾਂ ਰੁੱਸ ਕੇ ਗਈ ਆ।
ਤੇ ਦੱਸਣਾ ਜ਼ਰੂਰੀ ਆ? ਮੈਂ ਓਦਾਂ ਕਹੂੰਗੀ ਕਿ ਮੈਂ ਸ਼ਹਿਰ ਬਾਹਰ ਜਾਣਾ ਵਾ ਕਿਤੇ।
ਮੈਂ ਦੱਸੀ ਕਿ ਮੈਂ ਕਿਉਂ ਰੁੱਸੀ ਆ।
ਹੂੰ
ਹੂੰ ਦੱਸੀ ਆਪਣੀ ਕਰਤੂਤਾਂ ਦੱਸ ਦੂੰਗੀ।
ਤੇ ਮੈਂ ਦੱਸ ਦੂੰਗੀ ਫਿਰ, ਨਾਲੇ ਮੈਨੂੰ ਕੀ ਲੋੜ ਪਈ ਆ ਦੱਸਣ ਦੀ।
ਮਨ ਵੀ ਤੂੰ ਜ਼ਿਆਦਾ ਵੱਧਦੀ ਜਾਂਦੀ, ਸਿੱਧੀ ਗੱਲ ਆ।
ਗੱਲ ਨੂੰ ਮੰਜੇ ਤੇ ਪੁੱਠੇ ਪਾਸੇ ਤੁਸੀਂ ਖੜਦੇ ਆ। ਅੱਗੇ ਤੁਸੀਂ ਭਲਾ ਦੀਦੀ ਕੋਲ ਝੱਟ ਦੌੜ ਕੇ ਚੱਲ ਜਾਂਦੇ, ਜਦੋਂ ਮੈਂ ਆਖਦੀ ਉਦੋਂ ਤੁਸੀਂ ਜਾਂਦੇ ਨਹੀਂ ਆ।
ਤੇ ਜਦੋਂ ਉਹਦੇ ਕੋਲ ਹੈ ਹੁੰਦੀ ਤੇ ਮੈਨੂੰ ਫੋਨ ਨਾ ਕਰਦੀ।
ਹੁਣ ਲਾਓ ਫੋਨ ਭਲਾ ਦੀਦੀ ਨੂੰ।
ਮੇਰਾ ਫੋਨ ਅੰਦਰ ਪਿਆ, ਉਹ ਤਾਂ ਆਪੇ ਕਿੰਨੀ ਬਾਤ ਅੰਦਰ ਵੱਜਣ ਡਿਆ।
ਚਲੋ ਉੱਠ ਮੰਜੇ ਤੇ ਗਾਂਹ ਚੱਲ।
ਤੇ ਤੂੰ ਲਾ ਲਾ ਹਾਂ ਦੀਦੀ ਨੂੰ ਫੋਨ।
ਮੈਂ ਕਿਹਾ ਫੋਨ ਤੇ ਕੀ ਲਾਉਣਾ ਵਾ, ਸਿੱਧੇ ਚੱਲ ਜਾਂਦੇ ਆ। ਫੋਨ ਤੇ ਤੁਹਾਨੂੰ ਪਤਾ ਵਾ ਫਿਰ ਦੀਦੀ ਦਾ ਧੜਾਕਾ ਜਿਹਾ ਨਿਕਲ ਜਾਣਾ ਵਾ ਵੀ ਜੇ ਉਹਨੂੰ ਦੱਸਿਆ ਵੀ ਮੰਮੀ ਨੇ, ਤੇ ਨਾਲੇ ਉਹਨੇ ਓਦਾਂ ਮੈਨੂੰ ਸਿੱਧੇ ਮੂੰਹ ਨੀ ਬੋਲਣਾ।
ਉਹ ਤੈਨੂੰ ਤੈਨੂੰ ਮਨਪ੍ਰੀਤ ਮੈਨੂੰ ਪਤਾ ਮੈਨੂੰ ਪਤਾ ਜਿੱਥੋਂ ਤੈਨੂੰ ਸਹਿ ਮਿਲ ਗਈ ਆ, ਤੂੰ ਪਤਾ ਕਰ ਲਿਆ ਵਾ।
ਚਲੋ ਗਾਂਹ ਉੱਠੋ, ਗਾਂਹ ਉੱਠੋ, ਉੱਠੋ ਨਹਾਓ ਫਿਰ ਚੱਲੀਏ। ਮੇਰੇ ਆਖੇ ਵੀ ਕਿਤੇ ਤੁਰ ਪਿਆ ਕਰੋ ਕਿ ਜਾਂ ਨਹੀਂ।
ਮੈਨੂੰ ਲੱਗਦਾ ਤੂੰ ਭੂਆ ਨੂੰ ਫੋਨ ਕਰ ਲਿਆ ਤੇ ਪਤਾ ਕਰ ਲਿਆ ਵਾ।
ਹਾਏ ਹਾਏ, ਮੈਂ ਤੇ ਭੂਆ ਤੇ ਮੇਰੇ ਦਿਮਾਗ 'ਚ ਹੀ ਇੰਨੀ ਆ।
ਮਨਪ੍ਰੀਤ ਸਤਾਈ ਨਾ ਬਣਾ ਮੈਨੂੰ।
ਚੱਲ ਜੇ ਕਰ ਵੀ ਲਿਆ ਹੋਊਗਾ ਤੇ ਮਨਾ ਕੇ ਤੇ ਆਪਾਂ ਹੀ ਲਿਆਉਣੇ ਆ ਨਾ।
ਮੈਂ ਤੇਰਾ ਫੋਨ ਵੇਖਿਆ ਤੇ ਡਾਇਲ ਨੰਬਰ ਹੈਗਾ ਸੀ ਭੂਆ ਦਾ।
ਹੁਣ ਇੰਨੀਆਂ ਇਨਕੁਆਇਰੀਆਂ ਵੀ ਚੱਲਦੀਆਂ ਵਾ ਹਨਾ।
ਅੱਜ ਫਿਰ ਡਿਲੀਟ ਕਰ ਦਿੰਦੀ, ਇਹ ਝੂਠ ਹੀ ਬੋਲਣਾ ਮੇਰੇ ਤੋਂ।
ਤੇ ਜੇ ਮੇਰੇ ਮਨ 'ਚ ਚੋਰ ਹੁੰਦਾ ਤੇ ਫੇਰ ਹੀ ਮੈਂ ਡਿਲੀਟ ਕਰਦੀ ਨਾ, ਮੈਨੂੰ ਕੀ ਲੋੜ ਪਈ।
ਤੇ ਹੁਣ ਮੈਂ ਮੇਰੇ ਤੋਂ ਮੁੱਕਰਨ ਨੂੰ ਡਈ ਆ।
ਤੇ ਫੇਰ ਜਦੋਂ ਤੁਸੀਂ ਦੱਸਣ ਹੀ ਨਹੀਂ ਡੇ, ਜਦੋਂ ਦੀਦੀ ਦਾ ਤੁਹਾਨੂੰ ਫੋਨ ਆਇਆ ਸੀ ਨਾ ਉਦੋਂ ਮੈਂ ਵੀ ਸੁਣ ਲਿਆ ਸੀਗਾ।
ਚੱਲ ਸੁਣ ਲਿਆ ਏ। ਮੇਰੀ ਭੈਣ
ਆਹੋ ਜੇ ਗੱਲ ਏਦਾਂ ਵਧਾਈ ਗਏ ਨਾ ਤੇ ਵਧਣੀ ਆ, ਜਲੂਸ ਆਪਣਾ ਹੀ ਨਿਕਲਣਾ ਵਾ।
ਤੇ ਮੇਰੀ ਭੈਣ ਤੇ ਦਾਦਾ ਵਾਰੀ ਫੋਨ ਕਰਦੀ।
ਚਲੋ ਉੱਠੋ ਫਿਰ।
ਚੱਲ ਮੇਰੇ ਕੱਪੜੇ ਪ੍ਰੈਸ ਕਰ, ਮੈਂ ਨਹਾ ਕੇ ਆ ਗਿਆ ਈ।
ਲੈ ਦੱਸ, ਪ੍ਰੈਸ ਹੀ ਆ, ਮੈਂ ਕਰ ਲਏ ਆ, ਫੇਰ ਹੀ ਮੈਂ ਬਾਹਰ ਆਈ ਆ।
ਆਹੋ ਪਤਾ ਹੁਣ ਤੇਰੀ ਗਲਤੀ ਤੇਰੀ ਆ, ਲੜ ਕੇ ਤੇਰੇ ਨਾਲ ਵੀ ਤੂੰ ਉਹਨਾਂ ਨੂੰ ਕਹਿਣਾ ਹੀ ਆ।
ਆਪ ਤੁਸੀਂ ਮਾਂ ਪੁੱਤ ਜਿੰਨਾ ਮਰਜ਼ੀ ਲੜਦੇ ਆ, ਉਦੋਂ ਤਾਂ ਮੰਮੀ ਜਾਂਦੇ ਨੀ ਘਰੋਂ, ਪੈਰ ਨੀ ਪੁੱਟਦੇ।
ਮੈਂ ਤਾਂ ਜਾਣਾ ਮੈਂ ਤਾਂ ਜਾਣਾ ਜੇ ਮੈਂ- ਮੇਰੀ ਮਾਂ ਨਾਲ ਮੁੜ ਕੇ ਲੜਨਾ ਨਹੀਂ, ਸਿੱਧੀ ਗੱਲ ਹੀ। ਮੇਰੀ ਮੇਰੀ ਮਾਂ ਦੀ ਸੇਵਾ ਕਰਨੀ, ਸਿੱਧੀ ਗੱਲ ਹੀ।
ਮੈਂ ਤੇ ਮੈਂ ਤੇ ਲੜੀ ਨੀ, ਲੜਾਈ ਤੇ ਤੁਹਾਡੀ ਸ਼ਰਾਬ ਦੀ, ਲੜਾਈ ਤੇ ਸ਼ਰਾਬ ਦੀ
ਮੇਰੇ ਨਾਲ ਜ਼ਬਾਨ ਨਾ ਲੜਾ, ਮੈਂ ਤੈਨੂੰ ਦੱਸਣ ਡਿਆ ਵਾਂ। ਤੇ ਕੱਢ ਕੱਪੜੇ ਮੇਰੇ।
ਹੈਂ। ਨਾਲੇ ਚੋਰ ਨਾਲੇ ਚਤਰ, ਲੜਾਈ ਇਹਦੇ ਤੋਂ ਹੋਈ ਓ ਤੇ ਇਹੋ ਮੈਨੂੰ ਹੁਣ ਦਬਕੇ ਮਾਰੀ ਜਾਂਦਾ। ਹੱਦ ਹੀ ਹੋ ਗਈ ਆ। ਹਾਏ ਹਾਏ, ਮਨਜੋਤ ਨੇ ਪੈਂਟ ਕਿੱਥੇ ਸੁੱਟੀ? ਮੰਮੀ
ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ ਮੰਮੀ, ਤੁਸੀਂ ਆਹ ਸੂਟ ਲੈ ਕੇ ਗਏ ਸੀ?
ਕਿਉਂ, ਇਹਨੂੰ ਕੀ ਆ?
ਆਏ ਹਾਏ, ਆਹ ਤੇ ਤੁਸੀਂ ਘਰ ਪਾਉਂਦੇ ਨਹੀਂ ਸੀਗੇ।
ਤੇ ਕੋਈ ਗੱਲ ਨਹੀਂ, ਮੈਂ ਲੈ ਗਈ ਜਿਹੜਾ ਮੇਰਾ ਜੀ ਕਰਦਾ ਸੀ ਛੇਤੀ ਛੇਤੀ ਵਿੱਚ। ਮੈਨੂੰ ਕਿਹੜਾ ਤੇ ਸੂਟ ਸੁੱਝਣ ਡਏ ਸੀ, ਇੰਨਾ ਮੈਨੂੰ ਤੂੰ ਖਪਾਇਆ ਸੀ। ਲੂਹ ਕੇ ਤੇ ਤੁਸੀਂ ਮੈਨੂੰ ਰੱਖਿਆ ਵਾ ਚਾਰ ਚੁਫੇਰੇ ਹੀ।
ਪਰ ਮੰਮੀ, ਤੁਸੀਂ ਤੇ ਐਵੇਂ ਜ਼ਿਆਦਾ ਹੀ ਗੁੱਸਾ ਕਰ ਗਏ। ਮੈਂ ਤੁਹਾਨੂੰ ਕੀ ਕਿਹਾ ਸੀਗਾ?
ਕੁੜੀਏ, ਤੂੰ ਗੁੱਸਾ ਕਰਨ ਵਾਲੀਆਂ ਗੱਲਾਂ ਕਰਦੀ ਤੇ ਮੈਂ ਤਾਂ ਹੀ ਗੁੱਸਾ ਇੰਨੀ, ਨਹੀਂ ਮੈਂ ਤੈਨੂੰ ਕਦੀ ਨਹੀਂ ਫਿਟੇ ਮੂੰਹ ਨਹੀਂ ਕਹੀ। ਕਿੰਨਿਆਂ ਲਾਡਾਂ ਨੇ ਤੈਨੂੰ ਮੈਂ ਰੱਖਿਆ ਸੀ, ਤੂੰ ਮੇਰਾ ਆਹ ਮੁੱਲ ਪਾਇਆ।
ਪਤਾ ਮੈਨੂੰ ਕਿੰਨੀ ਫਿਕਰ ਹੋ ਗਈ ਸੀ, ਅਸੀਂ ਹੁਣ ਚੱਲੇ ਸੀਗੇ, ਮਨਜੋਤ ਨੂੰ ਮੈਂ ਨਹਾਉਣ ਭੇਜਿਆ ਵੀ ਚੱਲੀਏ ਚੱਲੀਏ ਮੰਮੀ ਲੈ ਕੇ ਆਈਏ।
ਤਾਂ ਹੀ ਤੂੰ ਮੈਨੂੰ ਫੋਨ ਕਰਕੇ ਪੁੱਛ ਲਿਆ ਵੀ ਮਾਤਾ ਹੈਗੀ ਆ ਕਿ ਮਰ ਗਈ ਆ। ਤੂੰ ਤੇ ਇਹ ਆਂਦਣੀ ਵੀ ਮਰੀ ਦਾ ਹੀ ਸੁਨੇਹਾ ਆਵੇ, ਆਪ ਨਾ ਆ ਜਾ ਕਿਤੇ।
ਹਾਂ, ਮੈਂ ਤੇ ਦੋ ਤਿੰਨ ਵਾਰੀ ਲਾਇਆ ਸੀ ਮੰਮੀ ਫੋਨ। ਏਦਾਂ ਦੀਆਂ ਗੱਲਾਂ ਕਾਹਤੋਂ ਕਰਦੇ? ਤੁਹਾਡੇ ਬਿਨਾਂ ਕਿੱਦਾਂ ਸਾਡੇ ਘਰ ਦਾ ਗੁਜ਼ਾਰਾ ਵਾ?
ਗੁਜ਼ਾਰਾ ਹੋ ਹੀ ਜਾਣ ਡਿਆ ਸੀ, ਤਾਂ ਹੀ ਤਾਂ ਫੋਨ ਨਹੀਂ ਕੀਤਾ।
ਲੈ ਮੇਰੀ ਮਾਂ ਆ ਗਈ ਆ। ਮੰਮੀ ਅਸੀਂ ਕਾ ਆ ਮੇਰੀ ਮਾਤਾ।
ਸਤਿ ਸ਼੍ਰੀ ਅਕਾਲ, ਕੀ ਹਾਲ ਵਾ? ਮਾਤਾ ਨੂੰ ਚੰਗਾ ਤੂੰ ਵੀ ਨਹੀਂ ਕਿਤੇ ਫੋਨ ਕਰਕੇ ਕਾਕਾ ਪੁੱਛਿਆ।
ਉਹ ਮਾਂ ਨਹੀਂ ਕਰੀ ਜਾਂਦਾ ਕੁਛ, ਆ ਜਾ ਪਾਣੀ ਲਿਆ ਮੇਰੀ ਮਾਤਾ ਵਾਸਤੇ। ਹੋਰ ਮਾਤਾ ਤੂੰ ਦੱਸੇ ਬਿਨਾਂ ਹੀ ਚਲ ਗਈ, ਕੀ ਚੱਕਰ ਪੈ ਗਿਆ ਵਾ?
ਤੈਨੂੰ ਤਾਂ ਪਤਾ ਹੀ ਕੀ ਚੱਕਰ ਪੈ ਗਿਆ, ਮੈਂ ਐਵੇਂ ਗਈ ਹਾਂ।
ਤੇ ਤੇ ਤੂੰ ਮੈਨੂੰ ਦੱਸ ਕੇ ਤੇ ਜਾਂਦੀ।
ਕੀ ਮੈਂ ਤੈਨੂੰ ਦੱਸਣਾ ਸੀ, ਤੇਰੇ ਸਾਹਮਣੇ ਸਭ ਕੁ ਹੋਇਆ, ਮੈਂ ਤਾਂ ਹੀ ਚਲ ਗਈ। ਮੈਂ ਕਿਹਾ ਲੜਾਈ ਮੁੱਕ ਜੇ ਇਹਨਾਂ ਦੀ, ਹੁਣ ਤੇ ਨਹੀਂ ਲੜੇ ਮੇਰੇ ਮਗਰੋਂ, ਹੁਣ ਤਾਂ ਖੁਸ਼ ਹੀ ਰਹੇ ਜੇ।
ਮਾਤਾ ਮੇਰਾ ਜੀ ਲੱਗਦਾ ਵਾ, ਤੇਰੇ ਪੋਤੇ ਦਾ ਜੀ ਲੱਗਦਾ ਇੱਥੇ ਤੇਰੇ ਬਿਨਾਂ?
ਪੋਤੇ ਦਾ ਤਾਂ ਭਾਈ ਨਹੀਂ ਲੱਗਦਾ ਨਾ, ਤੁਹਾਡਾ ਤਾਂ ਬਥੇਰਾ ਲੱਗਾ ਹੋਣਾ ਵਾ। ਤੁਸੀਂ ਤਾਂ ਸ਼ੁਕਰ ਕੀਤਾ ਨਾ ਚਲ ਗਈ ਹੈ।
ਉਹ ਕਿੱਥੋਂ ਮਾਤਾ?
ਮੰਮੀ ਐਵੇਂ ਨਾ ਕਹੀ ਜਾਓ, ਸਾਡਾ ਨੀ ਜੀ ਲੱਗਦਾ ਤੁਹਾਡੇ ਤੋਂ ਬਿਨਾਂ।
ਕਦੀ ਮ-
ਗੁੱਸਾ ਵੀ ਹੁਣ ਠੰਡਾ ਕਰੋ। ਚਲੋ ਜੇ ਦੋ ਭਾਂਡੇ ਹੈਗੇ ਤੇ ਖੜਕ ਵੀ ਪਏ ਤੇ ਮੇਰੇ ਵੈਸੇ ਵੀ ਮੇਰੀ ਗਲਤੀ ਸੀਗੀ ਵੀ ਚੱਲ ਮੈਨੂੰ
ਮਨਪ੍ਰੀਤ
ਹਮ।
ਨਹੀਂ ਬੋਲਣਾ ਚਾਹੀਦਾ, ਪਰ ਮੰਮੀ ਗਲਤ ਲੜੇ ਕਾਹਤੋਂ ਇੰਨਾ ਤੇ ਸ਼ਰਾਬ ਤੇ ਹੀ ਲੜੇ।
ਉਹ ਤਾਂ ਦਾ- ਦਾਦੀ ਆਈ, ਦਾਦੀ ਦਾਦੀ ਆ ਗਈ।
ਆ ਮੇਰਾ ਪੁੱਤ,
ਹਾਂ ਹਾਂ
ਗਵਾ ਦਾਦੀ
ਆ ਲੈ।
ਆ ਦਾਦੀ ਦੇ ਬੱਫਾ ਦਾ ਪਾ।
ਆ ਵੇਖੋ ਅਸੀਂ ਤੇ ਤਿਆਰ
ਆ ਮੇਰਾ ਪੁੱਤ, ਆ ਮੇਰਾ ਪੁੱਤ।
ਬੜਾ ਯਾਦ ਕਰਨ ਡਿਆ ਸੀ।
ਆਹੋ, ਉਹਨੇ ਤਾਂ ਕਰਨਾ ਸੀ, ਤੁਸੀਂ ਤੇ ਨਹੀਂ ਨਾ ਕੀਤਾ ਯਾਦ, ਤੁਸੀਂ ਕਿਤੇ ਫੋਨ ਲਾ ਕੇ ਨਹੀਂ ਪੁੱਛਿਆ।
ਵੇਖੋ ਮੈਂ ਤੇ ਤਿਆਰ ਕੀਤਾ, ਮੈਂ ਕਿਹਾ ਚੱਲੀਏ ਲੈਣ ਚੱਲੀਏ ਲੈਣ, ਇਹ ਵੀ ਨਹੀਂ ਤੁਰਨ ਡੇ ਸੀਗੇ ਕਿਤੇ ਸਾਡੇ ਨਾਲ।
ਕੀ ਪਤਾ ਕੀ ਤੁਹਾਡੇ ਮਨ 'ਚ ਸੀ ਕੀ ਨਹੀਂ, ਇਹ ਤਾਂ ਹੁਣ ਮਾਲਕ ਹੀ ਜਾਣਦਾ।
ਮਾਤਾ ਮਨ ਚ ਕੀ, ਮੈਂ ਕਿਹਾ ਇਹਨੂੰ ਅਕਲ ਆ ਜਾਂਦੀ, ਮੈਨੂੰ ਤਾਂ ਦੱਸਤਾ ਸੀ ਦੀਦੀ ਨੇ ਕਿ ਉੱਥੇ ਹੀ ਹੋ।
ਹੁਣ ਫਿਰ ਅਕਲ ਆ ਗਈ ਇਹਨੂੰ।
ਹੁਣ ਕੀ ਦਾ ਇਹਨੂੰ ਪਤਾ ਨਾ। ਨਾਲੇ ਮਨਪ੍ਰੀਤ ਤੂੰ ਆਨੀ ਦੋ ਭਾਂਡੇ ਖੜਕਦੇ ਹੁੰਦੇ, ਇਹਨਾਂ ਉਹਨਾਂ ਖੜਕਣ ਕਿ ਚਿੱਬ ਪੈ ਜਾਣਾ।
ਆਹ
ਸਿੱਧੀ ਗੱਲ ਵਾ।
ਜੇ ਇੰਨੀ ਤੈਨੂੰ ਮੱਤ ਆ ਗਈ ਨਾ ਵੀ ਦੋ ਭਾਂਡੇ ਖੜਕਦੇ ਆ, ਹੁਣ ਤੂੰ ਵੀ ਆਪਣੀ ਮਾਂ ਨੂੰ ਜੇ ਕੋਈ ਗੱਲ ਦੱਸੀ ਤੇ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ, ਫਿਰ ਨਾ ਆਖੀ ਵੀ ਮੈਨੂੰ ਦੱਸਿਆ ਨੀਗਾ।
ਮੰਮੀ ਮੈਨੂੰ ਕੀ ਲੋੜ ਪਈ ਆ, ਤੁਸੀਂ ਮਾਵਾਂ ਵਰਗੇ ਆ ਤੇ ਸਮਝਾਉਣਾ ਤੇ ਤੁਸੀਂ ਆ, ਨਾਲੇ ਮੰਮੀ ਦੇ ਸਮਝਾਇਆ ਕਿਹੜਾ ਕੋਈ ਸੱਸਾਂ ਦੇ ਸਮਝਾਇਆ ਕਦੀ ਜਵਾਈ ਸਮਝੇ।
ਤੇ ਫਿਰ ਤੂੰ ਕੋ ਦੱਸਿਆ, ਤੂੰ ਕੋ ਦੱਸਦੀ?
ਫਿਰ ਮੰਮੀ ਹੱਥ ਚੁੱਕਣੋਂ ਹਟਦੇ ਸੀਗੇ।
ਏਦਾਂ ਹੀ ਆ ਮਨਪ੍ਰੀਤ, ਘਰੋਂ ਘਰੀ ਇਹੋ ਹਾਲ ਵਾ, ਜਿਹਦੇ ਘਰ ਨਾ ਜਾਓ ਘਰ ਚੰਗਾ, ਜਿਹਦੇ ਬਾਹਰ ਨਾ ਜਾਓ ਬਾਹਰ ਚੰਗਾ, ਦੂਰ ਦੂਰ ਹੀ ਢੋਲ ਵੱਜਦੇ
ਉਹ
ਪਰ ਮੰਮੀ ਓਦਾਂ ਮੈਂ ਨੀ ਕਦੀ ਵੇਖਿਆ ਵੀ ਜਿੱਦਾਂ ਇਹ ਮਨਜੋਤ ਮੇਰੇ ਤੇ ਨਾ ਝੱਟ ਹੀ ਕਦੀ ਕਿਸੇ ਦੇ ਕਿਹਾ ਕਦੀ ਕਿਸੇ ਦੇ ਕਿਹਾ।
ਚੰਗੇ ਲੱਗਦੇ।
ਹੁਣ ਮੈਂ ਜੇ ਨਾ ਲਵਾਂ ਤੇ ਤਾਂ ਵੀ ਗਲਤ ਗੱਲ, ਜੇ ਮੈਂ ਨਾ ਨਾ ਲਵਾਂ ਤੇ ਤਾਂ ਵੀ ਤੁਸੀਂ ਇਸ਼ਾਰੇ ਮੇਰੇ ਗਲਤੀ ਲੈ ਜਾਣੇ।
ਹੁਣ ਆ ਤਾਂ ਹੁਣ ਫੇਰ ਗੱਲ ਛੇੜ ਲਾ, ਚਾਹ ਪਾਣੀ ਪੁੱਛ ਮਾਤਾ ਨੂੰ।
ਚੱਲ ਛੱਡੋ ਪਰਾਂ। ਹੋਰ ਦੀਦੀ ਠੀਕ ਵਾ?
ਹਾਂ ਠੀਕ ਆ ਦੀਦੀ।
ਅੱਛਾ, ਭੂਆ ਨੀ ਠੀਕ ਹੀ?
ਠੀਕ ਹੀ ਭੂਆ ਤੇਰੀ।
ਤੇ ਤੂੰ ਫੋਨ ਕਰਦੇ ਮੈਂ ਲੈਣ ਹੀ ਆ ਜਾਂਦਾ।
ਅੱਛਾ ਅੱਛਾ।
ਏਦਾਂ ਹੀ ਮੈਂ ਨਹਾ ਕੇ ਹਟੀ ਤੇ ਮੇਰਾ ਤਾਂ ਉੱਥੇ ਮਨ ਹੀ ਨਾ ਲੱਗਾ ਤੇ ਮੈਂ ਫਿਰ ਆ ਗਈ, ਮੈਂ ਕਿਹਾ ਮੈਂ ਚੱਲ ਜਾਣਾ, ਮੈਂ ਨਹੀਂ ਰਹਿਣਾ ਸਗੋਂ।
ਤੁਸੀਂ ਸਗੋਂ ਫੋਨ ਹੀ ਕਰਨਾ ਸੀਗਾ, ਅਸੀਂ ਤੇ ਬਸ ਤਿਆਰ ਹੀ ਸੀਗੇ, ਅਸੀਂ ਆ ਜਾਣਾ ਸੀਗਾ।
ਮੈਨੂੰ ਬਲਜੀਤ ਤੇ ਮੈਨੂੰ ਆਉਣ ਹੀ ਨਹੀਂ ਦੇਣ ਡਈ, ਪਰ ਮੇਰਾ ਉੱਥੇ ਜੀ ਨਹੀਂ ਲੱਗਾ, ਮੈਂ ਤੇ ਮੇਰਾ ਤਾਂ ਉੱਥੇ ਖਲੋਣ ਨੂੰ ਜੀ ਨਹੀਂ ਕਰਨ ਡਿਆ, ਮੈਂ ਫਿਰ ਆ ਗਈ।
ਕਿਉਂ ਉੱਥੇ ਕੁਛ ਸੁੱਖ ਸਾਂਦ ਹੀ ਏਦਾਂ?
ਸੁੱਖ ਸਾਂਦ ਹੀ।
ਮੁੰਡੇ ਤੇ ਧੀਆਂ ਦੀ ਜ਼ਿੰਦਗੀ ਦਾ ਕੋਈ ਹਾਲ ਨਹੀਂ ਹੈਗਾ। ਜੇ ਅਸੀਂ ਪੇਕੇ ਹੁੰਦੀਆਂ ਵਾ ਤੇ ਸਾਨੂੰ ਸਹੁਰਿਆਂ ਦੀ ਟੈਨਸ਼ਨ ਲੱਗੀ ਹੁੰਦੀ ਆ, ਜੇ ਸਹੁਰੇ ਰਹਿ ਜਾਈਏ ਦਸ ਦਿਨ ਤੇ ਸਾਡਾ ਪੇਕੇ ਜਾਣ ਨੂੰ ਜੀ ਕਰਨ ਲੱਗ ਪੈਂਦਾ ਵਾ, ਪਰ ਸਾਡਾ ਹੱਕ ਕਿਤੇ ਨਹੀਂ ਹੈਗਾ। ਭਾਵੇਂ ਮੰਮੀ ਨੂੰ ਪੁੱਛ ਲਾ, ਏਦਾਂ ਹੀ ਹੁੰਦਾ ਨਾ ਮੰਮੀ, ਤੜਫਣੀ ਮਿੱਟੀ ਲੱਗੀ ਰਹਿੰਦੀ।
ਹੈ ਤੇ ਹੈ ਤੇ ਏਦਾਂ ਹੀ ਆ ਪੁੱਤ, ਪਰ ਸਹੁਰਾ ਘਰ ਸਹੁਰਾ ਘਰ ਹੀ ਹੁੰਦਾ, ਇਹੋ ਹੀ ਅਸਲੀ ਘਰ ਹੁੰਦਾ ਵਾ। ਮਾਂ ਪਿਓ ਦਾ ਜਿਹੜਾ ਘਰ ਹੁੰਦਾ ਨਾ, ਉਹ ਉਨੀ ਦੇਰ ਹੀ ਜਿੰਨੀ ਦੇਰ ਕੁਆਰੇ ਹੋਈਦਾ। ਵਿਆਹਿਆਂ ਦਾ ਮੁੜ ਕੇ ਕਿੱਥੋਂ ਤੇ ਦਿਲ ਲੱਗਦਾ ਵਾ। ਜਿਹੜਾ ਕੋਈ ਇਹ ਗੱਲ ਸਮਝ ਲੈਂਦਾ ਨਾ, ਉਹ ਬਸ ਉਹ ਆਪਣੇ ਘਰ ਨੂੰ ਘਰ ਸਮਝ ਲੈਂਦਾ ਤੇ ਫਿਰ ਆਪੇ ਉਹਦੀ ਜ਼ਿੰਦਗੀ ਜਿਹੜੀ ਨਾ ਸੌਖੀ ਕੱਟੀ ਜਾਂਦੀ ਹੈ। ਬਾਕੀ ਨਾ ਜਿਹੜਾ ਧੀ ਆ ਨਾ, ਘਰ ਦੀ ਗੱਲ ਆਪਣੇ ਪੇਕਿਆਂ ਦੀ ਗੱਲ ਸਹੁਰੇ ਦੱਸਦੀ, ਸਹੁਰਿਆਂ ਦੀ ਗੱਲ ਪੇਕੇ ਦੱਸਦੀ ਆ, ਉਹਦਾ ਕਦੀ ਵਸੇਬਾ ਨਹੀਂ ਹੁੰਦਾ। ਸੌ ਘਰਾਂ ਚ ਊਣਾ ਪੂਣਾ ਹੁੰਦੀਆਂ ਵਾ, ਉਹ ਸਹਿਣੀਆਂ ਹੀ ਪੈਂਦੀਆਂ।
ਕੇਲੇ ਦੇ ਤਿਲਕੇ ਦਾ ਤੇ ਘਰ ਵਾਲੇ ਦੇ ਝਿੜਕੇ ਦਾ ਗੁੱਸਾ ਨਹੀਂ ਕਰੀਦਾ।
ਆਹ
ਪਰ ਮੰਮੀ ਮੈਂ ਵੀ ਹੁਣ ਆਪਣਾ ਘਰ ਹੀ ਸਮਝਦੀ ਆ ਇਹਨੂੰ, ਪਰ ਜਦੋਂ ਹੁਣ ਮਨਜੋਤ ਹੀ ਕਹਿ ਦੇਣਗੇ ਵੀ ਇਹ ਤੇਰਾ ਘਰ ਨਹੀਂ ਆ, ਫਿਰ ਕੁੜੀ ਵੀ ਕੀ ਕਰੂਗੀ?
ਚੱਲ ਹੁਣ ਮਾਤਾ ਇੱਥੇ ਹੀ ਆ, ਚਾਹ ਪਾਣੀ ਬਣਾ, ਮੈਂ ਮਾਤਾ ਨੂੰ ਪੁੱਛ ਲਾ ਹਾਲ ਚਾਲ ਕੋਈ।
ਮੇ ਮੇਰੀ ਗੱਲ ਸੁਣ, ਕਿੱਦਣ ਅਸੀਂ ਤੈਨੂੰ ਕਿਹਾ ਵੀ ਤੇਰਾ ਨੀ ਘਰ, ਅਸੀਂ ਤਾਂ ਨੇ ਤੇਰਾ ਹੀ ਆ, ਸਾਂਭ ਇਹਨੂੰ।
ਨਾਲੇ ਮਨਜੋਤ, ਹੁਣ ਅਸਲ 'ਚ ਤਾਂ ਘਰ ਮੇਰਾ ਹੀ ਰਹਿਣਾ ਵਾ।
ਹੂੰ, ਉਹ ਕਿੱਦਾਂ?
ਦੀਵਾਲੀ ਜੋ ਆਉਣ ਵਾਲੀ, ਘਰ ਦੀਆਂ ਸਫਾਈਆਂ ਨਹੀਂ ਕਰਨੀਆਂ ਪੈਣੀਆਂ।
ਆਹੋ, ਤੇ ਫੇਰ ਕਰੇ ਕਿ ਨਹੀਂ?
ਆਹ ਮੇਰਾ ਤਾਂ ਸੱਸ ਨਾਲ ਸੁਲਾ ਕਰਨ ਦੀ, ਸੱਸ ਸਫਾਈ ਕਰੇ ਨਾਲ।
ਆਹੋ, ਇਹਦਾ ਇਰਾਦਾ ਵਾ ਵੀ ਭਾਂਡੇ ਛੰਨਾ ਬਾਹਰ ਕੱਢ ਦੇਣੀ, ਵਿਹੜੇ ਚ ਰੱਖ ਦੇਣੀ, ਮਾਂਜਦੀ ਰਹੂਗੀ।
ਹੂੰ। ਤੇ ਹੋਰ ਸਕੀਮੀ ਤੇ ਵੀ ਬੜੀ ਆ।
ਓਦਾਂ ਇਹ ਆ, ਹੁਣ ਜਦੋਂ ਮੈਂ ਮੁਖਤ ਦੀ ਇਹਦੀ ਗੋਲੀ ਆ, ਕਾਮੀ ਆ, ਭਾਵੇਂ ਚਾਹ ਦਾ ਘੁੱਟ ਦੇ ਕੇ ਸਾਰੀ ਦਿਹਾੜੀ ਕੰਮ ਕਰਾਉਂਦੀ ਰਵੇ, ਪਰ ਇਹ ਆ ਜਦੋਂ ਬੋਲਦੀ ਗੁੱਸੇ ਹੁੰਦੀ ਫੇਰ ਤੇ ਮੈਨੂੰ ਬਹੁਤ ਗੁੱਸਾ ਚੜਦਾ ਜਿਹੜੀ ਗੱਲ।
ਤੇ ਹੋਰ ਮਾਤਾ ਫੇਰ ਅੱਗ ਲੱਗਣੀ ਆ ਜੋ ਧੀ ਸਮਝਿਆ ਏ।
ਆਹੋ,
ਚੱਲ ਮੰਮੀ, ਐਵੇਂ ਨਾ ਗੁੱਸਾ ਕਰੀ ਜਾ। ਹਾਂ, ਅਸੀਂ ਮੰਮੀ ਦੋਵੇਂ ਫਰੀ ਦੀਆਂ ਗੋਲੀਆਂ ਵਾ ਇਹਨਾਂ ਦੀਆਂ।
ਮੈਂ ਨੀ ਗੁੱਸਾ ਕਰਦੀ, ਤੂੰ ਵੀ ਨਾ ਕਰੀ।
ਆਹੋ, ਮੈਂ ਤੁਹਾਡਾ ਨੌਕਰ।
ਤੁਸੀਂ ਕਿੱਥੋਂ ਨੌਕਰ?
ਆ
ਨੌਕਰਾਣੀਆਂ ਤੇ ਅਸੀਂ ਆ। ਜੇ ਮੈਂ ਨਾ ਆਖੇ ਲੱਗੀ ਤੇ ਮੰਮੀ ਨੂੰ ਆਵਾਜ਼ ਮਾਰ ਲੈ, ਮੰਮੀ ਲਿਆ ਦੇ ਉਹ ਚੀਜ਼। ਜੇ ਮੰਮੀ ਨਾ ਲੱਗੀ ਤੇ ਮੈਨੂੰ ਆਰਡਰ ਮਾਰਤਾ।
ਚੱਲ ਪੁੱਤ, ਤੇਰਾ ਫਰਜ਼ ਵਾ ਰੋਟੀ ਪਾਣੀ ਪਕਾਉਣ ਦਾ, ਟਾਈਮ ਨਾਲ ਉਹਨੂੰ ਦੇਣ ਦਾ, ਤੇਰਾ ਪਤੀ ਆ।
ਪਰ ਓਦਾਂ ਮੰਮੀ ਤੁਸੀਂ ਘਰ ਹੈ ਨਹੀਂ ਨਾ ਤੇ ਘਰ ਵੱਡੂ ਵੱਡੂ ਕਰਦਾ ਸੀਗਾ।
ਮੈਂ ਤਾਂ ਕਿਹਾ ਖਰਿਆ ਕਿੱਡੇ ਕੁ ਖੁਸ਼ ਵਾ ਜਿਹੜਾ ਮੁੜ ਕੇ ਮੈਨੂੰ ਯਾਦ ਹੀ ਨਹੀਂ ਕੀਤਾ ਇਹਨਾਂ ਨੇ।
ਕਿੱਥੋਂ ਮੰਮੀ, ਖੁਸ਼ ਤੇ ਬੰਦਾ ਤਾਂ ਹੋਏ ਨਾ ਜੇ ਕੋਈ ਦੱਸ ਪੁੱਛ ਕੇ ਗਿਆ ਹੋਵੇ। ਏਦਾਂ ਜੇ ਕੋਈ ਰੁੱਸ ਕੇ ਗਿਆ ਹੋਵੇ ਫਿਰ ਕਾਹਦੀ ਖੁਸ਼ੀ ਹੁੰਦੀ ਹੈ? ਟੈਨਸ਼ਨ ਵਾਧੂ ਦੀ ਸੀਗੀ ਸਾਨੂੰ। ਨਾਲੇ ਮੰਮੀ, ਜਦੋਂ ਅਸੀਂ ਦੋਵੇਂ ਜਣੇ ਲੜਦੇ ਹੁੰਦੇ ਆ ਨਾ, ਤੁਸੀਂ ਸਾਡੀਆਂ ਗੱਲਾਂ ਨੂੰ ਇਗਨੋਰ ਹੀ ਕਰਿਆ ਕਰੋ।
ਚੱਲ
ਮੇਰੇ ਕੋਲ ਨੀ ਨਾ ਵੇਖ ਕੇ ਜਰਿਆ ਜਾਂਦਾ।
ਆ ਚਪੇੜਾਂ ਨੇ ਇਗਨੋਰ ਹੀ ਕਰਿਆ ਕਰ।
ਆਹ ਆ ਇਹ ਵੀ ਗੱਲ ਕਹਿ ਦੇ ਨਾਲ ਫਿਰ ਲੜਾਈ ਪਵੇ ਨਾ।
ਹਾਂ।
ਚਪੇੜ ਤੇ ਆ ਆ ਕੇ ਵੱਜਦੀ ਠਾਹ ਕਰਕੇ ਇਗਨੋਰ ਹੁੰਦੀ ਆ। ਜਾਂ ਤੇ ਹੋਵੇ ਵੀ ਏਦਾਂ ਕਰਕੇ ਲਾਗੋਂ ਦੀ ਲੰਘ ਜੇ, ਫਿਰ ਵੀ ਕੋਈ ਇਗਨੋਰ ਕਰ ਲੇ।
ਹੂੰ। ਮੈਂ ਕਿੰਨੀ ਵਾਰੀ ਕਿਹਾ ਤਾ ਕਿ ਮਾਤਾ ਨੂੰ ਚਾਹ ਪਾਣੀ ਪੁੱਛ ਲਾ, ਚਾਹ ਪੁੱਛ ਲਾ, ਚਾਹ ਪੁੱਛ ਲਾ, ਤੇ ਤੂੰ ਉੱਠਣ ਨਹੀਂ ਡਈ ਗੱਲ।
ਕੁੱਟਦੇ ਤੇ ਮੰਮੀ ਭਰਾ ਵੀ ਏਦਾਂ ਹੀ ਆ ਹਨਾ, ਉਹ ਸਗੋਂ ਜ਼ੋਰ ਜ਼ੋਰ ਦੀ ਮਾਰ ਦਿੰਦੇ ਆ, ਪਰ ਪਿਆਰ ਦੀ ਵੱਜੀ ਤੇ ਗੁੱਸੇ ਦੀ ਝਿੜਕ ਦੇ ਵਿੱਚ ਬੜਾ ਫਰਕ ਹੁੰਦਾ ਵਾ। ਲਿਆਉਣੀ ਆ ਬਣਾ ਕੇ ਚਾਹ।
ਵੇਖਿਆ, ਗੱਲ ਕਰਨੀ ਭੈੜੀ ਪੈਂਦੀ ਕਿਤੇ।
ਜੀ ਜਦੋਂ ਦੀ ਪੇਕੇ ਗਈ ਨਾ, ਗੱਲ ਲਾ ਕੇ ਕਰ ਹੀ ਜਾਂਦੀ ਹੈ।
ਕਰ ਹੀ ਜਾਂਦੀ ਬੜੀ ਇਹਦੀ ਤਵਾ ਵੀ ਜ਼ਰੂਰ ਲੱਗਦੀ ਹੈ, ਜੋ ਮਰਜ਼ੀ ਹੋ ਜੇ।
ਆਹ ਤੇ ਭੈਣ ਉਹ ਮੰਮੀ, ਭੈਣ ਮੈਨੂੰ ਦੁਖੀ ਜਿਹੀ ਲੱਗਣ ਡਈ, ਨਨਾਣ ਆਈ ਆ।
ਹਾਂ, ਵੇਖ ਨਨਾਣ ਵੀ ਆਈ ਕਿੱਥੇ ਕਿਤੇ ਉਹਨਾਂ ਦੇ ਘਰ ਤੇ ਕਿਤੇ ਇੰਨਾ ਪਵਾੜਾ ਪਿਆ ਕਿਤੇ, ਇਹਦੇ ਸਾਹਮਣੇ ਤੇ ਮੈਂ ਨਾਂ ਨਹੀਂ ਲਿਆ, ਲ- ਇਹਨੇ ਤਾਂ ਮਖੌਲ ਕਰਨੇ ਆ, ਗਿੱਧਾ ਪਾਉਣਾ ਵੀ ਸ਼ੁਕਰ ਵਾ ਕਿ ਰਘਬੀਰ ਨੇ ਇਹਨੂੰ ਮਾਰਿਆ ਹੀ ਬੜਾ।
ਭੈਣ ਨੂੰ ਉਹਦੀ ਕੀ ਜ਼ਰੂਰਤ ਪਈ?
ਹੋਰ ਮੈਂ ਤੇ ਤੇਰੀ ਭੂਆ ਵੱਲ ਚਲ ਗਈ, ਉਹਨੇ ਵੀ ਕਹਿਣਾ ਆਈ ਨਹੀਂ ਆਈ ਨਹੀਂ, ਤੇ ਮੈਂ ਕਿਹਾ ਚੱਲ ਘੜੀ ਹੋਵਾਂ, ਤੇ ਉਹ ਤੇ ਕਿਤੇ ਚੀਕਾਂ ਮਾਰੀਆਂ ਤੇ ਮੈਂ ਤਾਂ ਦੌੜੀ ਗਈ, ਉਹਨੇ ਤੇ ਕੁੜੀ ਨੂੰ ਉੱਥੇ ਬੈੱਡਾਂ ਦੇ ਲਾਗੇ ਸੁੱਟਿਆ ਤੇ ਮਾਰਨ ਡਿਆ ਉਹਨੂੰ। ਹੈਂ।
ਤੇ ਮੰਮੀ ਤੂੰ ਇੱਥੇ ਆਈ, ਮੈਨੂੰ ਫੋਨ ਕਰਦੀ ਆ।
ਮੈਂ ਲਾਹ ਫਾਤ ਬੜੀ ਕੀਤੀ ਤੇ ਮੈਨੂੰ ਆਂਦਾ ਮਾਤਾ ਸਾਡੇ ਘਰੋਂ ਚੱਲ ਜਾ, ਮੈਨੂੰ ਏਦਾਂ ਕਹਿੰਦਾ।
ਜਿੰਨੀਆਂ ਜਿੰਨੀਆਂ ਲਾਸ਼ਾਂ ਮੇਰੀ ਭੈਣ ਦੇ ਪਾਈਆਂ ਨਾ, ਉਨੀਆਂ ਮੈਂ ਉਹਦੇ ਪਾ ਕੇ ਆਉਣੀਆਂ ਸੀ।
ਮੈਂ ਬਥੇਰਾ ਬੋਲੀ
ਉਹਦੀ ਵੀ ਤਾਂ ਜ਼ਰੂਰਤ ਪਈ ਮੇਰੀ ਭੈਣ ਨੂੰ ਮਾਰਨ ਦੀ।
ਮੈਂ ਤੇ ਭਰਾਵਾ ਮਹਾਂ ਇਹਨੂੰ ਵਿਚਾਰੀ ਨੂੰ ਉਠਾ ਲਿਆ ਕਲਪਦੀ ਨੂੰ, ਉਹਦੀ ਤੇ ਨਨਾਣ ਇੰਨੀ ਚੰਡਾਲ ਵੇ ਰੱਬ ਦਾ ਵਾਸਤਾ ਕਿਤੇ ਉਹ ਸੱਤ ਸੱਤ ਅੱਠ ਅੱਠ ਹਜ਼ਾਰ ਵਾਲੇ ਸੂਟ ਹੀ ਉਹ ਆਂਦਾ ਵੀ ਤੂੰ ਹੋਵੇਂ ਕੌਣ ਮੇਰੀ ਭੈਣ ਨੂੰ ਕਹਿਣ ਵਾਲੀ ਵੀ ਸੂਟ ਨਹੀਂ ਲੈ ਕੇ ਦੇਣਾ ਜਾਂ ਸਸਤਾ ਲੈ ਕੇ ਦੇਣਾ।
ਮੰਮੀ ਤੇ ਨਾਲ ਉਹਦਾ ਕੀ ਹੱਕ ਬਣਦਾ ਇੱਥੇ ਆ ਕੇ ਰਹਿਣ ਰੂਹਣ ਦਾ ਉੱਥੇ?
ਕੀ ਪਤਾ, ਮੈਂ ਤੇ ਚੱਲ ਗੱਲ ਕਹੀ ਨਹੀਂ, ਭੈਣ ਭਰਾਵਾਂ ਦਾ ਮਤਲਬ ਆ ਮੈਨੂੰ ਕਿ ਜਿੱਦਾਂ ਮਰਜ਼ੀ ਰਹਿਣ, ਮਸਲਾ ਰਹਿਣ ਚਾਹੇ ਨਾ ਰਹਿਣ, ਹਾਂ ਤੇ ਕਿਸੇ ਦੇ ਘਰ ਵੀ।
ਤੇ ਆਏ ਦਿਹਾੜੀ ਡੰਗ ਰਹੇ ਤੇ ਚੱਲ ਜੇ।
ਹਾਏ ਹਾਏ, ਪਰ ਉਹਨਾਂ ਦੇ ਘਰ ਬਹੁਤ ਮਨਜੋਤ ਕਲਾ ਪਈ, ਮੈਂ ਤਾਂ ਆਪ ਹਿਸਾਬ ਲਾ ਲਾ।
ਤੇ ਤੂੰ ਮੰਮੀ ਤੋਂ ਭੈਣ ਨੂੰ ਲੈ ਆਉਂਦੀ ਤੇ ਕੁੱਟ ਖਾਣ ਨੂੰ ਛੱਡ ਆਈ ਆ।
ਉਹ ਆਈ ਨੀ, ਤੇਰੀ ਭੂਆ ਦੇ ਪਵਾੜੇ ਇੱਕ ਤੇਰੀ ਦੇ ਫੁੱਫੜ ਦੇ ਤੇ ਭੂਆ ਦੇ, ਉਹਨਾਂ ਨੇ ਨੀ ਆਉਣ ਦਿੱਤੀ।
ਤੇ ਤੂੰ ਮੈਨੂੰ ਫੋਨ ਕਰਦੀ ਤੇ ਮੈਂ ਲੈਣ ਆਉਂਦਾ, ਨਾਲੇ ਜੇ ਬਹੁਤੀ ਗੱਲ ਗੱਲ ਕਰਦੇ ਭਾਈਏ ਨਾ।
ਮੈਂ ਤਾਂ ਲੈ ਆਉਣੀ। ਭਾਈਆ ਗੱਲ ਕਰਨ ਵਾਲਾ ਹੀ ਨਹੀਂ, ਜਦੋਂ ਮੈਂ ਆਉਣਾ ਉਦੋਂ ਤਾਂ ਰੱਜ ਕੇ ਕੰਧਾਂ ਨਾਲ ਵੱਜਦਾ, ਥੱਲੇ ਡਿੱਗਣ ਨੂੰ ਲੇਟਣ ਨੂੰ ਡਿਆ ਸੀ, ਉਹ ਤਾਂ ਮਰਨ ਡਿਆ, ਡਿੱਗਣ ਡਿਆ ਸੀ। ਮਹਾਂ ਨੂੰ ਫੜ ਫੁੜ ਕੇ ਤੇ ਆ ਤੇਰੀ ਭੂਆ ਫੁੱਫੜ ਨੇ ਅੰਦਰ ਪਾਤਾ ਲੰਮੇ ਉਹਲੇ ਪੜਦੇ ਤੇ ਉਹ ਰੱਦ। ਮੈਂ ਤੇ ਫਿਰ ਤੇਰੇ ਫੁੱਫੜ ਦੀ ਵੀ ਚੰਗੀ ਲਾਫਾ ਕੀਤੀ ਵੀ ਐਸ ਕੰਮ ਨੂੰ ਕੁੜੀ ਵਿਆਹ ਕੇ ਲਿਆਂਦੀ, ਤੂੰ ਤਾਂ ਆਂਦਾ ਇਹ ਪੀਂਦਾ ਖਾਂਦਾ ਨਹੀਂ, ਆਹ ਹੁਣ ਦਿਨੇ ਦੁਪਹਿਰੇ ਪੀ ਕੇ ਤੇ ਡਿਆ ਵਾ ਮਰਨ।
ਇੱਥੇ ਬੜੀਆਂ ਮੱਤਾਂ ਦਿੰਦਾ ਵਾ।
ਆਹ ਉਹ ਸਭ ਉੱਥੇ ਇੱਕ ਮੈਂ ਉਹਦੇ ਵੱਲ ਦੀ ਗੱਲ ਕਰਦੇ ਸੀ, ਇਹਦੇ ਵੱਲ ਦੀ ਤਾਂ ਕੋਈ ਕਰਦਾ ਹੀ ਨਹੀਂ, ਸਾਡੇ ਵੱਲ ਦੀ ਤਾਂ ਕੋਈ ਕਰਦਾ ਹੀ ਨਹੀਂ।
ਕੋਈ ਨਹੀਂ।
ਭੂਆ ਤੇਰੀ ਪਤਾ ਮੈਨੂੰ ਕੀ ਆਂਦੀ?
ਹੂੰ।
ਭਾਬੀ ਤੂੰ ਚੱਲ ਜਾ, ਤੂੰ ਚੱਲ ਜਾ।
ਆ ਸਾਡੀ ਕੁੜੀ ਮਰਵਾ ਦੇ।
ਉਹਦਾ ਇਰਾਦਾ ਵੀ ਇਹ ਚੱਲ ਜੇ, ਇਹ ਨਾ ਵੇਖੇ ਵੀ ਇੱਥੇ ਕੀ ਬਣ ਡਿਆ ਤੇ ਕੀ ਨਹੀਂ। ਉਹ ਬਲਜੀਤ ਸੱਚਾ ਹੀ ਕਲਪਦੀ ਇੱਥੇ ਆਣ ਕੇ। ਅਸੀਂ ਆਨੇ ਨਾ ਉਹ ਚ ਕਸੂਰ, ਉਹ ਚ ਕੋਈ ਕਸੂਰ ਨੀ ਗਾ। ਕਿੰਨੇ ਕੁ ਛਿੱਤਰ ਖਾ ਲਏ।
ਮੈਂ ਤਾਂ ਮੇਰਾ ਜੀ ਕਰਦਾ ਮੈਂ ਹੁਣੇ ਹੀ ਆਵਾਂ ਤੇ ਆਪਣੀ ਭੈਣ ਨੂੰ ਲੈ ਆਵਾਂ ਤੇ ਭਾਈਏ ਦੇ ਰੱਖਾਂ ਚਾਰ।
ਹੈ ਤਾਂ ਖਾਣ ਵਾਲਾ ਹੀ ਆ, ਫਿਰ ਕੀ ਹੁਣ ਬੰਦਾ ਕਵੇ ਤੇ ਕੀ ਨਾ ਕਵੇ। ਫੇਰ ਇਸੇ ਮੂੰਹ ਨਾਲ ਕਹੀਦਾ ਜਵਾਈ ਭਾਈ, ਆਪ ਨੂੰ ਸ਼ਰਮ ਆਉਂਦੀ ਪਰ ਉਹਨੂੰ ਕੋਈ ਸ਼ਰਮ ਨਹੀਂ, ਕੋਈ ਹਿਆ ਨਹੀਂ ਉਂਤਰੇ ਨੂੰ ਕਿਤੇ।
ਮੈਂ ਲੱਗਾ ਨਹਾਉਣ ਤੇ ਭੈਣ ਨੂੰ ਫੋਨ ਕਰਕੇ ਪੁੱਛਦਾ ਵਾਂ ਤੇ ਕੀ ਮਾਹੌਲ ਚਾਲ ਆ, ਨਹੀਂ ਤੇ ਮੈਂ ਲੈ ਆਉਣੀ ਭੈਣ ਆਪਣੀ।
ਲੈ ਵੇਖਿਆ ਕਿੰਨਾ ਗੁੱਸੇ ਚ ਆ ਗਿਆ, ਜੇ ਦੱਸਿਆ ਤੇ ਜੇ ਨਾ ਦੱਸਦੀ ਉਹਨੂੰ ਬਾਹਰੋਂ ਪਤਾ ਲੱਗਦਾ ਫੇਰ ਉਹਨੇ ਬੋਲਣਾ ਸੀ।